ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ।
ਕਾਰਵਾਈ ਕਰਨ ਦੀ ਗੱਲ ਕਰਦਾ, ਇਹਨਾਂ ਤੋਂ ਪੈਸੇ ਵਾਪਸ ਮੰਗਦਾ, ਤਾਂ ਇਹ ਸਰਕਾਰਾਂ ਨੂੰ ਵੀ ਤਕਲੀਫ ਹੁੰਦੀ ਆ। ਤੁਸੀਂ ਸਮਝਦੇ ਹੋ ਕਿ ਇਹਨਾਂ ਸਾਰੀਆਂ ਇਹ ਗੱਲਬਾਤ ਹੈ ਇਹਨਾਂ ਦੇ ਨਾਲ। ਸੋ ਮੈਂ ਇਸ ਵੇਲੇ ਜ਼ਿਆਦਾ ਨਹੀਂ ਬੋਲੂੰਗਾ। ਇਹ ਸਮੱਸਿਆ
ਪਰਚਿਆਂ ਦੇ ਨਾਲ ਉਹ ਜਿਹੜੇ ਕੰਮ ਕਰਦਾ ਸਮਾਜ ਸੇਵੀ ਦੇ, ਉਹਨਾਂ ਤੋਂ ਪਿੱਛੇ ਹਟਾਉਣ ਦੀ ਕੋਸ਼ਿਸ਼ ਹੈ। ਇਹ ਸਰਕਾਰਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਲੋਕਾਂ ਦੀਆਂ ਚੁਣੀਆਂ ਹੋਈਆਂ ਸਰਕਾਰਾਂ ਨੇ।
ਕੱਢ ਦੋ ਜੀ, ਕੱਢ ਦੋ, ਲਿਆਓ।
ਨੌਜਵਾਨਾਂ ਨੂੰ ਬੇਨਤੀ ਆ ਕਿ ਕੋਈ ਐਂਬੂਲੈਂਸ ਆਵੇ ਜਾਂ ਕੋਈ ਪੇਸ਼ੈਂਟ ਆਵੇ, ਉਹ ਗੱਡੀ ਨੂੰ ਜ਼ਰੂਰ ਕੱਢ ਦਿਆ ਕਰੋ।
ਵਾਹਿਗੁਰੂ ਜੀ ਕੀ ਫਤਿਹ। ਲੰਘਾ ਦਿਓ ਵੀ ਇਹ ਗੱਡੀ ਲੰਘਾ ਦਿਓ ਪਹਿਲਾਂ, ਹਿੰਮਤ ਗੱਲ ਮੇਰੇ।
ਦੋਨੋਂ ਹੱਥ ਉੱਪਰ ਕਰਕੇ ਨਾਅਰੇ ਲਾਇਓ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ। ਭਾਨਾ ਸਿੱਧੂ ਨੂੰ ਰਿਹਾ ਕਰੋ, ਭਾਨਾ ਸਿੱਧੂ ਨੂੰ ਰਿਹਾ ਕਰਾ ਕੇ ਹਟਾਂਗੇ। ਪੰਜਾਬ ਸਰਕਾਰ ਮੁਰਦਾਬਾਦ। ਲਾਇਓ ਜੀ ਨਾਅਰੇ, ਮੀਡੀਆ ਆਪਣੇ ਵਿੱਚ ਆ, ਇਹਨਾਂ ਨੇ ਆਪਣੀ ਖਬਰ ਉੱਪਰ ਤੱਕ ਪਹੁੰਚਾਉਣੀ ਆ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਭਾਨਾ ਸਿੱਧੂ ਨੂੰ ਰਿਹਾ ਕਰੋ, ਭਾਨਾ ਸਿੱਧੂ ਨੂੰ ਰਿਹਾ ਕਰਾ ਕੇ ਹਟਾਂਗੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ।
ਕਾਨੂੰਨ ਰੱਦ ਕਰਾਉਣ ਲਈ ਦਿੱਲੀ ਨੂੰ ਜਾ ਰਹੇ ਸੀ, ਤਾਂ ਪਹਿਲਾਂ ਆਪਾਂ ਨੂੰ ਹਰਿਆਣਾ ਪੰਜਾਬ ਦੇ ਬਾਰਡਰ ਤੇ ਰੋਕਿਆ ਗਿਆ। ਉਦੋਂ ਨੌਜਵਾਨੀ ਨੇ ਆਪਾਂ ਨੂੰ ਇੰਨਾ ਚੰਗਾ ਸਾਥ ਦਿੱਤਾ ਕਿ ਸੱਤ-ਸੱਤ ਪ੍ਰਕਾਰ ਦੇ ਆ ਰੋਕ
ਕਿੱਥੇ ਕਾ ਗਿਆ ਸੀ ਜੇ ਹੁਣ ਇੱਕ ਵਾਰ ਚਾਲੇ ਪਾਵਾਂਗੇ, ਜੇ ਸਾਨੂੰ ਰੋਕਿਆ ਗਿਆ, ਫਿਰ ਉਸ ਤਰੀਕੇ ਨਾਲ ਅਸੀਂ ਉਹਨੂੰ ਨਜਿੱਠਾਂਗੇ।
ਤੇ ਜਾ ਕਿੱਥੇ ਰਹੇ ਸੀ ਜੀ?
ਇਹ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਸੀਗੇ, ਉੱਥੇ ਜਾ ਰਹੇ ਸੀ ਜਿਹੜੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਅੱਜ ਉੱਥੇ ਪ੍ਰੋਗਰਾਮ ਦਿੱਤਾ ਗਿਆ ਸੀ ਜਥੇਬੰਦੀਆਂ ਵੱਲੋਂ, ਉਹਦੇ ਵਿੱਚ ਸ਼ਮੂਲੀਅਤ ਕਰਨ ਜਾ ਰਹੇ ਸੀ।
ਠੀਕ, thank you.